ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ। ਅੱਜ ਭਰਾਵੋ ਤਰੀਕ ਹੈਗੀ ਆ 28 ਤੇ ਆਪਾਂ ਬੀਜ ਰਹੇ ਹਾਂ ਕਣਕ। ਆਪਣੇ ਪਿੰਡ ਦੇ ਵਿੱਚ ਤਕਰੀਬਨ ਸਭ ਤੋਂ ਪਹਿਲਾਂ ਹੀ ਬੀਜ ਰਹੇ ਹਾਂ ਤੇ ਆਪਾਂ ਪਰਸੋਂ ਚੌਥੇ ਵੱਢੀ ਸੀਗੀ ਇਹ ਕਣਕ, ਆਹ ਜੀਰੀ ਵੱਢੀ ਸੀਗੀ ਤੇ ਅੱਜ ਇਹਦੇ ਵਿੱਚ ਆਪਾਂ ਲੱਗਿਆ 327 ਬੀਜ ਬੀਜਣ। ਤਾਂ ਤੁਸੀਂ ਦੇਖ ਸਕਦੇ ਹੋ ਵੀ ਘਰ ਦਾ ਬੀਜ ਆ ਇਹ, ਘਰ ਦਾ ਰੱਖਿਆ ਹੋਇਆ ਸੀਗਾ ਤੇ ਆਹ ਬੀਜ ਆਪਾਂ ਬੀਜ ਰਹੇ ਹਾਂ 327। ਤੇ ਤੁਸੀਂ ਵਾਹਣ ਦੇਖ ਲਓ, ਇਹ ਡਾਕਰ ਆ, ਮਤਲਬ ਡਾਕਰ ਪੈਲੀ ਆ ਜਿਹੜੀ ਆਪਣਾ, ਇਹ ਖੇਤ ਨੇ ਡਾਕਰ ਨੇ ਬਾਈ। ਤੇ ਇਹਦੇ ਵਿੱਚ ਆਪਾਂ ਪਹਿਲਾਂ ਵੀ ਛਿੱਟਾ ਲਾ ਦਿੰਦੇ ਹੁੰਦੇ, ਜਿਵੇਂ ਆ ਦੇਖੋ ਕਣਕ ਦਾ ਥੋੜਾ ਥੋੜਾ ਪਹਿਲਾਂ ਵੀ ਛਿੱਟਾ ਲਾ ਦਿੰਦੇ ਹੁੰਦੇ ਵੀ ਕਣਕ ਦਬੇ ਨਾ। ਤਾਂ ਬਾਈ ਆਪਾਂ ਅੱਜ ਬੀਜ ਰਹੇ ਹਾਂ ਕਣਕ। ਤਾਂ ਦੂਹਰ ਹੈਰੋਂ ਲਾਤੀ ਸੀਗੀ ਤੇ ਪਹਿਲਾਂ ਗੱਠੇ ਚਕਾ ਸੀ, ਫਿਰ ਦੂਹਰ ਹੈਰੋਂ ਕਰਕੇ ਤਾਂ ਸਿੱਧਾ ਸੁਹਾਗਾ ਮਾਰ ਕੇ ਬਾਈ ਇਹਦੇ ਉੱਪਰ ਆਪਾਂ ਬੀਜ ਰਹੇ ਹਾਂ ਕਣਕ। ਤਾਂ ਤੁਸੀਂ ਦੇਖ ਸਕਦੇ ਹੋ ਵੀ ਗਿੱਲ ਵੀ ਹੈਗੀ ਆ। ਪਹਿਲਾਂ ਤਾਂ ਰੌਣੀ ਕਰਨ ਦੀ ਸਲਾਹ ਸੀ, ਪਰਲੇ ਖੱਤੇ ਕਰਤੇ ਰੌਣੀ ਦੇ ਤੇ ਉਦੋਂ ਪਰਲੇ ਹਲੇ ਕਰਚੇ ਬਈ ਗੱਠਾਂ ਬਣਾਉਣ ਤੋਂ ਪਈਆਂ ਨੇ, ਕਿਉਂਕਿ ਜੀਟੀ ਰੋਡ ਦੇ ਲਵੇ ਆਪਾਂ ਅੱਗ ਉੱਗ ਨਹੀਂ ਲਾ ਸਕਦੇ। ਤਾਂ ਇੱਧਰ ਦੇਖੋ ਬਾਈਆਂ ਨੇ ਕਈਆਂ ਨੇ ਅੱਗ ਲਾ ਰੱਖੀ ਆ ਪਿੰਡ ਕਸਿਆਣੇ ਦੇ ਵਿੱਚ ਔਰ ਹਰਦਾਸਪੁਰ ਦੇ ਵਿੱਚ ਫੁੱਲ ਅੱਗ ਚੱਲ ਰਹੀ ਆ। ਪਰ ਬਾਈ ਕਿਉਂਕਿ ਇਲਾਜ ਵੀ ਨਹੀਂ ਹੈਗਾ ਯਾਰ ਕੋਈ, ਬਾਅਦ ਚੋਂ ਫਿਰ ਗੱਠੇ ਚੱਕਣ ਵੀ ਨਹੀਂ ਆਉਂਦੇ ਹੈਗੇ। ਪਹਿਲਾਂ ਗੱਠਾ ਬਣਾਉਣ ਦੇ ਪਿੱਛੇ ਫਿਰੀ ਜਾਂਦਾ ਬੰਦਾ, ਫੇਰ ਗੱਠਾਂ ਚੱਕਦੇ ਨਹੀਂ ਹੈਗੇ। ਤਾਂ ਉਹਦੇ ਕਰਕੇ ਬਈ ਵਧੀਆ ਯਾਰ, ਜਿਵੇਂ ਜਿਵੇਂ ਜਿਹਦਾ ਜਿਹਦਾ ਸੂਤ ਆਉਂਦਾ, ਕਿਉਂਕਿ ਆਪਣੇ ਪਿਛਲੀ ਵਾਰ ਉਰੇ ਚੱਕਰ ਜਿਹਾ ਪੈ ਗਿਆ ਸੀਗਾ ਦੀਵਾਲੀ ਵਾਲੇ ਦਿਨ, ਤਾਂ ਉਹਦੇ ਕਰਕੇ ਆਪਾਂ ਫਿਰ ਐਤਕੀ ਗੱਠੇ ਚਕਾਤੇ ਸੀਗੇ ਸਾਰੇ ਟੱਕ ਦੇ ਵਿੱਚ। ਆਪਾਂ ਕੱਲ੍ਹ ਨੂੰ ਬੀਜਾਂਗੇ ਆਲੂ, ਉਹਦੇ ਵਿੱਚ ਅੱਜ ਗੱਠੇ ਚਕਾਏ ਨੇ। ਤਾਂ ਬਾਕੀ ਬੀਜ ਰਹੇ ਆ ਬਾਈ ਕਣਕ ਤੇ ਬੀਜਦੇ ਹੁੰਦੇ ਆ ਬਾਈ ਆਪਾਂ ਰੋਟਾਵੀਟਰ ਨਾਲ, ਸੁਪਰ ਸੀਡਰ ਨਾਲ ਵੀ ਬੀਜਾਂਗੇ। 15-18 ਕਿੱਲਿਆਂ ਦਾ ਗੇੜਾ ਸੁਪਰ ਸੀਡਰ ਨਾਲ ਬੀਜਾਂਗੇ, ਇੱਕ ਵਾਰ ਹੈਰੋਂ ਮੂਹਰੇ ਮਾਰ ਕੇ। ਪਿਛਲੀ ਵਾਰ ਦੂਹਰ ਹੈਰੋਂ ਕਰੀ ਸੀਗੀ, ਐਤਕੀ ਇੱਕ ਵਾਰ ਹੈਰੋਂ ਫੁੱਲ ਖੋਲ ਕੇ ਮਾਰਾਂਗੇ। ਤਾਂ ਸਵਰਾਜ ਦੇ ਨਾਲ ਬੀਜਦੇ ਹੁੰਦੇ ਆਪਾਂ ਕਣਕ। ਤੇ ਇੱਧਰ ਡਾਈ ਡੂਈ ਪਿਆ ਆਪਣੀ ਬੜੀ ਟਰਾਲੀ 'ਚ, ਇੱਧਰ ਜੌਂਡੀਅਰ ਮਗਰ ਇਹ ਸਮਾਨ ਢੋਣ ਤੇ ਆਪਾਂ ਕਣਕ ਸਾਰੀ ਰੋਟਾਵੀਟਰ ਨਾਲੇ ਬੀਜਦੇ ਆ। ਤੇ ਬਾਈ ਇਹ ਹੈਗਾ 327 ਬੀਜ ਤੇ ਆਪਾਂ ਬੀਜਾਂਗੇ 826। ਜੇ ਪਛੇਤੀ ਬੀਜਣੀ ਆ ਤਾਂ ਉਹ 3086 ਬੀਜਾਂਗੇ, ਕਿਉਂਕਿ ਗੇਤੀਆਂ ਆ ਗਈਆਂ ਹੁਣ ਅੱਜ ਤਕਰੀਬਨ 25 ਤੋਂ ਪਹਿਲਾਂ ਪਹਿਲਾਂ ਹੁੰਦਾ ਵੀ 25 ਅਕਤੂਬਰ ਤੋਂ ਪਹਿਲਾਂ ਕਣਕ ਥੋੜੀ ਜੀ, ਕਿਉਂਕਿ ਮੌਸਮ ਇੱਕ ਥੋੜਾ ਜਿਹਾ ਹੈਗਾ ਗਰਮੀ ਵਾਲਾ, ਸਵੇਰੇ ਸ਼ਾਮ ਦੀ ਠੰਡ ਆ ਤੇ ਦੁਪਹਿਰੇ ਦੇ ਵਿੱਚ ਪੂਰਾ ਤਪਾੜ ਪੈਣ ਲੱਗ ਜਾਂਦਾ। ਉਹਦੇ ਕਰਕੇ ਫਿਰ ਆਪਾਂ ਦੁਪਹਿਰ ਨੂੰ ਮਤਲਬ ਵੀ 25 ਤਰੀਕ ਤੋਂ ਬਾਅਦ ਇਹ ਪ੍ਰੈਫਰ ਕਰਦੇ ਹਾਂ ਵੀ ਬਈ ਸਾਰੇ ਜਣੇ 25। ਤੇ ਜਿਹੜੀ 25 ਤਰੀਕ ਤੋਂ ਪਹਿਲਾਂ ਵਾਲੀ ਕਣਕ ਹੁੰਦੀ ਆ, ਉਹਦੀ ਜਰਮੀਨੇਸ਼ਨ ਸਹੀ ਨਹੀਂ ਹੁੰਦੀ ਹੈਗੀ, ਅੱਧੀ ਪਚੱਧੀ ਕਣਕ ਜੰਮ ਜਾਂਦੀ ਆ, ਕਿਉਂਕਿ ਮੌਸਮ ਗਰਮੀ ਵਾਲਾ ਹੁੰਦਾ ਤਾਂ ਅੱਧੀ ਪਚੱਧੀ ਕਣਕ ਜੰਮ ਜਾਂਦੀ ਆ, ਅੱਧੀ ਜੰਮਦੀ ਨਹੀਂ ਹੈਗੀ। ਤਾਂ ਉਹਦੇ ਨਾਲੋਂ ਵਧੀਆ ਵੀ ਤੁਸੀਂ 1 ਨਵੰਬਰ ਤੋਂ ਲੈ ਕੇ ਆਪਣਾ 25-30 ਨਵੰਬਰ ਤੱਕ ਤੁਸੀਂ ਕਣਕ ਗੇਤੀਆਂ ਵਰਾਇਟੀਆਂ ਬੀਜ ਸਕਦੇ ਹੋ। ਤਾਂ ਉਹਦੇ ਪਿੱਛੇ ਹਲੇ ਕੋਈ ਪਛੇਤੀ ਤਾਂ ਹੈ ਨਹੀਂ, ਕਿਉਂਕਿ ਪਛੇਤੀ ਕਣਕ ਦਾ ਝਾੜ ਵੀ ਵਧੀਆ ਹੁੰਦਾ ਤੇ ਗੇਤੀਆਂ ਕਣਕਾਂ ਥੋੜ੍ਹੀਆਂ ਜਿਹੀਆਂ ਝਾੜ ਕੰਨੀਓ। ਬਾਕੀ ਬਈ ਆਪਾਂ ਕੁਦਰਤ ਦੀ ਗੱਲ ਆ, ਮੌਸਮ ਦੀ ਗੱਲ ਆ, ਇਹ ਸਾਰਾ ਇੱਕ ਤਰ੍ਹਾਂ ਦਾ ਸੱਟੇ ਵਾਲਾ ਕੰਮ ਆ ਵੀ ਹੁਣ ਕਣਕ ਦਾ ਝਾੜ ਕੀ ਰਹੂਗਾ, ਕੀ ਹਿਸਾਬ ਕਿਤਾਬ ਰਹੂਗਾ। ਕਿਉਂਕਿ ਐਤਕੀ ਜਿਵੇਂ ਜੀਰੀ ਆਪਾਂ ਵੱਢ ਰਹੇ ਹਾਂ ਆਪਣੀ ਬਈ, ਜੇ ਆਪਾਂ ਕਿਉਂਕਿ ਝੂਠ ਬੋਲਣ ਤਾਂ ਜਿੰਨੇ ਮਰਜ਼ੀ ਬੋਲੀ ਚੱਲੀਏ, ਤਾਂ 5 ਤੋਂ ਲੈ ਕੇ 5.5 ਦੇ ਵਿੱਚ ਦੜਾ ਚੱਲ ਰਿਹਾ। ਜਿਵੇਂ 26 ਗੇਤੀਆਂ ਸੀਗੀਆਂ, ਉਹਦਾ 4.5 ਤੋਂ ਲੈ ਕੇ 5 ਦੇ ਵਿੱਚ ਚੱਲ ਰਿਹਾ।
ਤੇ ਇਹ ਆਪਣਾ ਹਲੇ ਤੱਕ ਝਾੜ ਆ ਮਤਲਬ 4 ਚੂਰ ਤੋਂ ਉੱਪਰੇ ਰਿਹਾ ਤੇ 5.5 ਤੋਂ ਥੱਲੇ ਰਿਹਾ। ਤੇ ਬਾਕੀ ਹਲੇ ਆਪਣੇ 25-30 ਕਿੱਲਿਆਂ ਦਾ ਗੇੜ ਪਿਆ ਵੱਢਣ ਤੋਂ, ਉਹ ਪੰਜਾਬ ਨੰਬਰ 1 ਵੱਢਾਂਗੇ, ਪੰਜਾਬ 01। ਤੇ ਪੰਜਾਬ 01 ਨੇ ਪੂਰਾ ਗਾਹ ਪਾਇਆ ਹੋਇਆ। ਜਿਹੜੇ ਆਪਣੇ ਪਰਲੇ ਕਿੱਲੇ ਖੜੇ ਨੇ, ਇਹ ਵੀ ਪੰਜਾਬ 01 ਦੇ ਨੇ। ਬਾਕੀ ਉਹ ਪਹਿਲੇ ਪਾਸੇ ਜਿੱਥੇ ਟਰੈਕਟਰ ਚੱਲ ਰਿਹਾ, ਉਦੋਂ ਪਰਲੇ ਪਾਸੇ ਤਕਰੀਬਨ ਆਪਣੇ 25-30 ਕਿੱਲਿਆਂ ਦਾ ਗੇੜ ਉਰੇ ਖੜਾ ਤੇ ਬਾਕੀ ਪਿੰਡ ਖੜੇ ਨੇ, 6-7 ਕਿੱਲਿਆਂ ਦਾ ਗੇੜ ਪਿੰਡ ਖੜਾ। ਤਾਂ ਹਲੇ ਆਪਣੀ ਜੀਰੀ ਪਈ ਆ ਕਾਫੀ ਸਾਰੀ ਵੱਢਣ ਤੋਂ। ਤੇ ਪਛੇਤੀ ਵੈਰਾਈਟੀ ਇਹ ਪੂਸ਼ਾ ਨਾਲੋਂ ਵੀ ਵੱਧ ਟਾਈਮ ਲੈ ਜਾਂਦੀ ਹੈ ਜਿਹੜੀ ਪੰਜਾਬ 01 ਆ। ਤਾਂ ਐਤਕੀ ਇਹਨੇ ਪੰਜਾਬ 01 ਨੇ ਫੁੱਲ ਗਾਹ ਪਾਇਆ ਪਿਆ ਆਪਣੇ ਇੱਥੇ ਵੀ, ਜਿਹੜੇ ਮਰਜ਼ੀ ਪਾਸੇ ਦੇਖ ਲਓ, ਕੋਈ PB01 ਕਹਿ ਦਿੰਦੇ ਨੇ, PB01 ਆ। ਤਾਂ ਕਈ ਆਪਾਂ ਨੂੰ ਜਿਹਨਾਂ ਨੂੰ ਨਹੀਂ ਪਤਾ, ਉਹ PB01 ਕਹਿ ਦਿੰਦੇ ਨੇ। ਤੇ ਬਾਕੀ ਇਹ ਹੈਗਾ ਪੰਜਾਬ 01 ਤੇ ਆਹ 327 ਆ ਬਾਬੇ, ਜਿਹੜੇ ਅੱਜ ਬੀਜ ਰਹੇ ਆ ਕਣਕ। ਤੇ ਚੱਲ ਰਿਹਾ ਬਾਕੀ ਮਾਲਕ ਦੀ ਕਿਰਪਾ ਨਾਲ ਕੰਮ ਵਧੀਆ। ਤੇ ਰੋਟਾਵੀਟਰ ਕਰ ਦਿੰਦਾ ਬਰੀਕ ਤੇ ਜਿਹੜੀ ਇਹਦੀ ਡੂੰਘਾਈ ਆ ਇਹ ਤਕਰੀਬਨ ਤੁਸੀਂ ਦੇਖ ਸਕਦੇ ਹੋ ਵੀ 5-6 ਇੰਚ ਥੱਲੇ ਨੂੰ ਜਾਂਦਾ ਰੋਟਾਵੀਟਰ। ਤੇ ਮਤਲਬ ਵੀ ਡੂੰਘਾਈ ਵੀ ਠੀਕ ਆ, ਗਿੱਲ ਵੀ ਠੀਕ ਆ। ਗਿੱਲ ਮਤਲਬ ਲੱਡੂ ਜਿਹਾ ਬਣਨਾ ਚਾਹੀਦਾ, ਲੱਡੂ ਆਪਣਾ ਪੂਰਾ ਬਣ ਰਿਹਾ। ਤਾਂ ਇਹਦੇ ਵਿੱਚ ਜਰਮੀਨੇਸ਼ਨ ਦੇ ਵਿੱਚ ਰੋਕ ਨਹੀਂ ਆਉਂਦੀ ਹੈਗੀ, ਕੱਲਾ ਕੱਲਾ ਦਾਣਾ ਜੰਮਿਆ ਉਹਦਾ ਜਿੰਨੀ ਗਿੱਲ ਹੋਊਗੀ। ਕਈ ਬਾਈ ਹੁੰਦੇ ਨੇ ਪੂਰੇ ਧਾਕੜ, ਉਹ ਆਪਣਾ ਸਾਡੇ ਪਿੰਡ ਵੀ ਹੈਗਾ ਇੱਕ ਬਾਈ, ਉਹ ਆਪਣਾ ਜੇ ਕਣਕ ਬੀਜਦਾ ਮਤਲਬ ਵੀ ਤਾਂ ਸੁਹਾਗੇ ਪਿੱਛੇ ਧੂੜ ਉੱਡਣ ਲੱਗ ਜਾਂਦੀ ਆ, ਕਹਿੰਦਾ ਵੀ ਉਹਨੂੰ ਵੀ ਬਥੇਰਾ ਕਹਿੰਦਾ ਵੀ ਗਿੱਲ ਬਹੁਤ ਆ। ਤਾਂ ਬਾਕੀ ਵਹਿਮ ਦਾ ਕੋਈ ਇਲਾਜ ਨਹੀਂ, ਉਹਦੀ ਕਿਸਮਤ ਵੀ ਵਧੀਆ, ਤਾਂ ਕੱਲਾ ਕੱਲਾ ਦਾਣਾ ਵੀ ਜੰਮਿਆ ਉਹਦਾ, ਮੀਂਹ ਮੂੰਹ ਪੈ ਜਾਂਦਾ। ਤਾਂ ਭਰਾਵੋ ਤੁਸੀਂ ਸਫਾਈ ਦੇਖ ਸਕਦੇ ਹੋ ਵੀ ਘਰ ਦਾ ਬੀਜ ਆ, ਕੋਈ ਇਹਦੇ 'ਚ ਕਿਣਕੀ ਵਗੈਰਾ ਨਹੀਂ ਹੈਗੀ, ਕੋਈ ਮਾਜੂ ਦਾਣਾ ਨਹੀਂ ਹੈਗਾ। ਬਾਕੀ ਆਪਾਂ ਘਰੇ ਨਿਖਾਰ ਲਿਆ ਸੀਗਾ ਬੀਜ। ਤਾਂ ਡਾਈ ਅੱਗੇ ਕਾਲੇ ਰੰਗ ਦਾ ਆਉਂਦਾ ਸੀ ਤਾਂ ਹੁਣ ਭੂਰਾ ਜਿਹਾ ਰੰਗ ਆਉਣ ਲੱਗ ਗਿਆ, ਪਰ ਇਹ ਵੀ ਕਈ ਭਰਾਵਾਂ ਨੂੰ ਮਿਲਦਾ ਨਹੀਂ ਹੈਗਾ, ਤਾਂ ਆਪਾਂ ਨੂੰ ਬਈ ਮਿਲ ਗਿਆ ਸੀਗਾ, ਸੁਸਾਇਟੀ 'ਚੋਂ ਵੀ ਆ ਗਿਆ ਆਪਣਾ। ਤੇ ਬਾਕੀ ਆਪਾਂ ਇੰਤਜ਼ਾਮ ਪਹਿਲਾਂ ਹੀ ਕਰ ਲਿਆ ਸੀਗਾ। ਤਾਂ ਬਾਬੇ ਹੋਰ ਜਿਹਨੇ ਬੀਜਣਾ ਬੀਜ 372, 327, ਇਹ ਗੇਤੇ ਬੀਜ ਨੇ 826, ਇਹ ਬੀਜ ਸਕਦੇ ਹੋ ਤੁਸੀਂ। ਤਾਂ ਬਾਕੀ ਭਰਾਵੋ ਕਿਵੇਂ ਲੱਗੀ ਅੱਜ ਦੀ ਜਾਣਕਾਰੀ, ਤਾਂ ਉਹ ਲਾਈਕ ਕਮੈਂਟ ਕਰਕੇ ਦੱਸ ਦਿਓ ਤੇ ਚੈਨਲ ਨਾਲ ਬਾਬਿਓ ਬਣੇ ਰਹੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਕੱਲ੍ਹ ਨੂੰ ਵੱਢਾਂਗੇ ਪੰਜਾਬ ਨੰਬਰ 1 ਬੀਜ। ਤਾਂ ਉਹ ਆਪਾਂ ਚੈਨਲ ਤੇ ਪਹਿਲਾਂ ਵੀ ਵੀਡੀਓ ਪਾਈ ਹੋਈ ਆ ਪੰਜਾਬ 01 ਦੀ। ਤਾਂ ਬਾਕੀ ਤੇ 121 PR 121, CR 121 ਤੇ 131 ਦਾ ਕੀ ਝਾੜ ਆ। 131 ਦਾ ਬਾਈ ਆ ਬਾਈ ਨੇ ਪਰਲੇ ਪਾਸੇ ਲਾਈ ਵੀ ਸੀਗੀ, ਜਿੱਥੇ ਉਹ ਫਸਲ ਖੜੀ ਆ ਉਦੋਂ ਪਹਿਲੇ ਪਾਸੇ। ਤਾਂ 12 ਕਿੱਲਿਆਂ ਚੋਂ ਇੱਕ ਟਰਾਲੀ ਭਰੀ ਆ PR 131 ਦੇ ਵਿੱਚੋਂ। ਤਾਂ ਝਾੜ ਐਤਕੀ PR 131 ਦਾ ਬਹੁਤ ਜ਼ਿਆਦਾ ਘੱਟ ਆ, ਤਾਂ 26 ਦਾ ਫਿਰ ਵੀ ਠੀਕ ਆ, 4, 4.25 ਦੇ ਗੇੜ 'ਚ ਹੈਗਾ। ਤਾਂ ਇਹ ਸੀਗੀ ਬਈ ਅੱਜ ਦਾ ਬਲੌਗ। ਤਾਂ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਤੁਹਾਡਾ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਹੀ ਗੱਲ ਆ, ਆਹ ਘੇਰਾ ਹੈਗਾ ਸਿੱਧਾ, ਇਹ ਭਰਾਵੋ ਤਕਰੀਬਨ ਹੈਗਾ ਆਪਣਾ 6.25 ਦੇ ਦੋ ਬੜੇ ਕਿੱਲੇ ਨੇ, ਤਾਂ ਤਕਰੀਬਨ 13 ਵਿੱਘੇ ਥਾਂ ਬਣ ਗਿਆ ਇਹ, 12.5 ਵਿੱਘੇ। ਤੇ ਪਰਲਾ ਘੇਰਾ ਹੈਗਾ ਟੇਢਾ ਜਿਹਾ, ਤਾਂ ਉਹ ਬਾਹਲਾ ਸੁਕਾਉਂਦਾ। ਤੇ ਬਾਈ ਨੇ ਪਰਲੇ ਪਾਸੇ ਬੀਜਤੀ ਸੀਗੀ ਮੱਕੀ, ਤਾਂ ਉਹਦਾ ਝਾੜ ਝੂੜ ਐਤਕੀ ਕਣਕ ਦਾ ਹੈ ਨਹੀਂ ਸੀਗਾ, ਕਿਉਂਕਿ PR 131 ਲਾਈ ਵੀ ਸੀਗੀ ਉਹਨੇ। ਤਾਂ ਉਹਨੇ ਵਿੱਚੇ ਵਾਹ ਕੇ, ਤਾਂ ਕਿਉਂਕਿ ਇਹਨੇ ਤਾਂ ਮੁੱਲ ਵੀ ਨਹੀਂ ਮੋੜਨਾ ਸੀਗਾ, ਜਿੰਨੇ ਕੁ ਦਾ ਬੰਦੇ ਨੇ ਖਰਚਾ ਕਰਿਆ ਉਹ ਵੀ ਨਹੀਂ ਮੋੜਨਾ ਸੀ, ਫਿਰ ਵਢਾਈ ਦਾ ਕਿੱਥੋਂ ਮੋੜਦਾ। ਤਾਂ ਬਾਈ ਨੇ ਟਾਈਮ ਸਿਰ ਕਰਕੇ ਆਪਣਾ ਮੱਕੀ ਬੀਜਤੀ।
ਤੇ ਜੇਕਰ ਗੱਲ ਕਰੀਏ ਭਰਾਵੋ ਆਪਾਂ 327 ਦਾ ਪਿਛਲੇ ਸਾਲ ਦਾ ਝਾੜ ਦੀ ਗੱਲ ਕਰੀਏ ਤਾਂ ਉਹ ਆਪਾਂ ਨੂੰ 4 ਕੁਆਂਟਲ ਦੇ ਵਿੱਚ ਦੜੇ ਦੇ ਵਿੱਚ ਪੈ ਗਿਆ ਸੀਗਾ, ਕਿਉਂਕਿ ਮੌਸਮ ਨੇ ਕੁਛ ਸਾਥ ਨਹੀਂ ਦਿੱਤਾ ਸੀਗਾ। ਤਾਂ ਗਰਮਾਈ ਜੀ ਥੋੜ੍ਹੀ ਜ਼ਿਆਦਾ ਸੀਗੀ ਨਸਾਰੇ ਦੇ ਟਾਈਮ, ਤਾਂ ਉਹਦੇ ਕਰਕੇ ਝਾੜ ਪਿਛਲੀ ਵਾਰ ਥੋੜ੍ਹਾ ਜਿਹਾ ਘੱਟ ਸੀਗਾ। ਤੇ ਐਤਕੀ ਬਾਕੀ ਮੌਸਮ ਤੇ ਡਿਪੈਂਡ ਹੈ, ਤਾਂ ਆਪਾਂ ਕਹਿ ਨਹੀਂ ਸਕਦੇ ਵੀ 4 ਦਾ ਹੋਵੇ, 4.5 ਦਾ ਹੋਵੇ, ਕਈ ਵਾਰ 5 ਦਾ ਵੀ ਨਿਕਲ ਆਉਂਦਾ, ਜੀਰੀਆਂ ਦੇ ਬਰਾਬਰ ਵੀ ਵਗ ਜਾਂਦਾ। ਐਤਕੀ ਜੀਰੀ ਵੀ ਕਣਕ ਦੇ ਬਰਾਬਰ ਰਹਿ ਗਈ। ਚਲੋ ਉਹ ਵੀ ਸ਼ੁਕਰ ਆ ਮਾਲਕ ਦਾ ਵੀ ਆਪਣੇ ਪੱਲੇ ਪੈ ਗਈ, ਜਿੰਨੀ ਕੁ ਕਰੀ ਸੀਗੀ ਆਪਾਂ ਨੂੰ ਖਰਚਾ ਮੋੜਨ ਜੋਗੀ ਹੋ ਗਈ, ਕਿਉਂਕਿ ਆਪਾਂ ਕਿਹੜਾ ਠੇਕਾ ਦੇਣਾ ਕਿਸੇ ਦਾ ਨਾ। ਜਿਹੜੇ ਭਰਾਵਾਂ ਨੇ ਠੇਕੇ ਠੂਕੇ ਤੇ ਲਈ ਹੋਈਆਂ ਨੇ ਜ਼ਮੀਨਾਂ, ਤਾਂ ਉਹਨਾਂ ਨੂੰ ਬਹੁਤ ਘਾਟਾ ਪੈ ਗਿਆ। ਤਾਂ ਆਪਾਂ ਨੂੰ ਬਾਈ ਮਾਲਕ ਦੀ ਕਿਰਪਾ ਵੀ ਚਲੋ ਆਪਾਂ ਨੇ ਕਿਹੜਾ ਕਿਸੇ ਦਾ ਦੇਣਾ ਕੁਛ, ਤਾਂ ਉਹਦੇ ਕਰਕੇ ਜਿੰਨਾ ਕੁ ਹੋ ਜਾਂਦਾ ਬਾਬਾ ਝੋਲੀ ਪਾ ਦਿੰਦਾ ਆਪਣੇ, ਓਨੇ ਕੁ ਆਪਾਂ ਆਪਣੇ ਹਿੱਸੇ ਦੇ ਲੈ ਲੈਂਦੇ ਹਾਂ।